ਆਮ ਪੰਜਾਬੀਆਂ ਨੇ, ਜਿਹਦੇ ਵਿੱਚ ਮਜ਼ਦੂਰ, ਮੁਲਾਜ਼ਮ, ਕਿਸਾਨ, ਪੈਨਸ਼ਨਰ ਵੱਡੀ ਗਿਣਤੀ ਵਿੱਚ ਸਨ, ਇਹਨਾਂ ਨੇ ਇੱਕੋ ਥਈਆ ਕੀਤਾ ਵੀ ਇਸ ਵਾਰੀ ਇਹਨਾਂ ਨੂੰ ਮੌਕਾ ਦੇ ਕੇ ਦੇਖ ਲੈਂਦੇ ਆ। ਉਹ ਐਸਾ ਇਹਨਾਂ ਨੂੰ ਮੌਕਾ ਦਿੱਤਾ, ਜਿੱਡਾ ਵੱਡਾ ਝੂਠ ਔਰ ਜਿੱਡਾ ਵੱਡਾ ਫਰੇਬ ਪੰਜਾਬੀਆਂ ਨਾਲ ਇਸ ਆਪ ਸਰਕਾਰ ਨੇ ਕਮਾਇਆ, ਓਨਾ ਸ਼ਾਇਦ ਪੰਜਾਬ ਦੇ ਇਤਿਹਾਸ ਵਿੱਚ ਕਿਸੇ ਨਾ ਕਮਾਇਆ ਹੋਵੇ। ਲਗਾਤਾਰ ਅੱਜ ਢਾਈ ਸਾਲ ਹੋ ਚੱਲੇ ਆ, ਸਾਡੇ ਨਾਲ ਪੁਰਾਣੀ ਪੈਨਸ਼ਨ ਦਾ ਵਾਅਦਾ ਕੀਤਾ ਹੋਇਆ, ਹੋਰ ਵੀ ਕੁਫਰ ਤੋਲਿਆ। ਇਸ ਤੋਂ ਅੱਗੇ ਜਾ ਕੇ ਇੱਕ ਅਧੂਰਾ ਨੋਟੀਫਿਕੇਸ਼ਨ ਵੀ ਕਰ ਦਿੱਤਾ, ਜਿਹਦੇ ਉੱਤੇ ਲਿਖ ਦਿੱਤਾ ਵੀ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਤੋਂ ਪੰਜਾਬ ਵਿੱਚ ਪੁਰਾਣੀ ਪੈਨਸ਼ਨ ਬਹਾਲ ਹੈ। ਸਾਡੇ ਦੂਜੇ ਸਟੇਟਾਂ 'ਚ ਜਾਂਦੇ ਆ, ਜਾ ਕੇ ਉੱਥੇ ਮੰਚਾਂ ਤੇ ਬੋਲਦੇ ਆ ਵੀ ਲਓ ਜੀ, ਮੈਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ। ਇਸ ਤੋਂ ਵੱਡਾ ਝੂਠਾ ਮੁੱਖ ਮੰਤਰੀ ਔਰ ਫਰੇਬੀ ਮੁੱਖ ਮੰਤਰੀ ਅਸੀਂ ਅੱਜ ਤੱਕ ਨਹੀਂ ਦੇਖਿਆ। ਪੰਜਾਬ 'ਚ ਅੱਜ ਵੀ ਜਿਹੜੇ ਮੁਲਾਜ਼ਮ ਰਿਟਾਇਰ ਹੋ ਰਹੇ ਨੇ, ਦੋ ਹਜ਼ਾਰ, ਤਿੰਨ ਹਜ਼ਾਰ ਪੈਨਸ਼ਨ ਲੈ ਰਹੇ ਨੇ। ਆ ਸਾਥੀ ਮੇਰੇ ਕੁਲਦੀਪ ਵਾਲੀਆ ਜੀ, ਸਾਡੇ ਜਲੰਧਰ ਦੇ ਕਨਵੀਨਰ, ਖੜੇ ਆ ਮੇਰੇ ਪਿੱਛੇ, ਮਾਤਰ ਪੰਜ ਹਜ਼ਾਰ ਪੈਨਸ਼ਨ ਲੱਗੀ ਹੈ। ਤੁਸੀਂ ਆਪ ਸੋਚੋ, ਜਦ ਕਿ ਸੈਂਤੀ ਸੌ ਰੁਪਏ ਦੇ ਉਹਨਾਂ ਦੇ ਦਵਾਈਆਂ ਦੇ ਖਰਚੇ ਹੈ। ਸੋ ਇਸ ਤਰ੍ਹਾਂ ਇੱਕ ਸਾਥੀ ਦੀ ਕਹਾਣੀ ਨਹੀਂ, ਅਨੇਕਾਂ ਜਿਹੜੇ ਐਨਪੀਐਸ ਤਹਿਤ ਰਿਟਾਇਰ ਹੋ ਰਹੇ ਆ, ਉਹ ਤਿੰਨ ਹਜ਼ਾਰ, ਪੈਂਤੀ ਸੌ ਲੈ ਕੇ ਪੈਨਸ਼ਨਾਂ ਘਰ ਬਹਿ ਰਹੇ ਆ। ਦੂਏ ਪਾਸੇ ਮੁੱਖ ਮੰਤਰੀ ਜੀ ਜਾ ਕੇ ਹੋਰਾਂ ਸਟੇਟਾਂ 'ਚ ਝੂਠ ਬੋਲ ਰਹੇ ਆ। ਠੀਕ ਹੈ, ਤੁਸੀਂ ਨਹੀਂ ਬਹਾਲ ਕੀਤੀ, ਤੁਸੀਂ ਕਹੋ। ਗੁਜਰਾਤ 'ਚ ਜਾ ਕੇ ਸਾਡੇ, ਮੈਂ ਸਮਝਦਾ ਹਾਂ, ਜਦੋਂ ਝੂਠ ਬੋਲਦੇ ਆ, ਉਹ ਕੱਲਾ ਝੂਠ ਨਹੀਂ ਬੋਲਦੇ, ਪੰਜਾਬ ਦੇ ਦੋ ਲੱਖ ਮੁਲਾਜ਼ਮਾਂ ਦੇ ਜਿਹੜੇ ਜ਼ਖਮ ਹੈ, ਉਹਨਾਂ ਤੇ ਲੂਣ ਛਿੜਕ ਰਹੇ ਹੁੰਦੇ। ਮੁੱਖ ਮੰਤਰੀ ਜੀ, ਤੁਸੀਂ ਜਦੋਂ ਦੂਜੀਆਂ ਸਟੇਟਾਂ ਵਿੱਚ ਜਾ ਕੇ, ਹੁਣ ਹਰਿਆਣੇ 'ਚ ਜਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ। ਇੰਨਾ ਹੀ ਨਹੀਂ, ਇਹਨਾਂ ਦਾ ਜਿਹੜਾ ਸੁਪਰੀਮੋ ਅਰਵਿੰਦ ਕੇਜਰੀਵਾਲ ਹੈ, ਉਹ ਵੀ ਜਿਹੜੀਆਂ ਸਟੇਟਾਂ ਵਿੱਚ ਜਾ ਰਿਹਾ, ਉਹ ਹੀ ਕਹਿ ਰਿਹਾ, "देखिए, हमने पंजाब में बहाल कर दी, जहां भी जीत गए तो ਬਹਾਲ ਕਰ ਦਾਂਗੇ।" ਲੇਕਿਨ ਅਸੀਂ ਨੈਸ਼ਨਲ ਪੱਧਰ ਤੇ ਵੀ ਕੰਮ ਕਰਦੇ ਹਾਂ। ਅਸੀਂ ਦੂਜੀਆਂ ਸਟੇਟਾਂ ਦੇ ਮੁਲਾਜ਼ਮਾਂ ਨੂੰ ਸਾਫ਼ ਸੁਨੇਹਾ ਦੇ ਚੁੱਕੇ ਹਾਂ ਬਈ ਅਸੀਂ ਗਲਤੀ ਕਰ ਲਈ ਪੰਜਾਬੀਆਂ ਨੇ, ਇਹ ਆਪ ਨੂੰ ਮੁੜ ਕੇ ਨਾ ਲਾਇਓ, ਕਿਉਂਕਿ ਇਹ ਸਭ ਤੋਂ ਝੂਠੀ ਤੇ ਧੋਖੇਬਾਜ਼ ਤੇ ਫਰੇਬੀ ਸਰਕਾਰ ਹੈ। ਅਸੀਂ ਲਗਾਤਾਰ ਬਾਰਾਂ ਸਾਲਾਂ ਤੋਂ ਇਸ ਮੁੱਦੇ ਤੇ ਸੰਘਰਸ਼ ਕਰ ਰਹੇ ਹਾਂ ਔਰ ਬਾਰਾਂ ਸਾਲਾਂ ਤੋਂ, ਚਾਹੇ ਉਹ ਪਹਿਲਾਂ ਅਕਾਲੀਆਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਹੁਣ ਆਪ ਦੀ ਸਰਕਾਰ ਹੈ, ਲਗਾਤਾਰ ਲਾਰੇ ਮਿਲੇ ਹੈ। ਲਾਰੇ ਤੋਂ ਸਿਵਾਏ ਪੁਰਾਣੀ ਪੈਨਸ਼ਨ ਨਹੀਂ ਮਿਲੀ। ਪੁਰਾਣੀ ਪੈਨਸ਼ਨ, ਸਾਨੂੰ ਇਸ ਗੱਲ ਦਾ ਪਤਾ, ਅਸੀਂ ਲਗਾਤਾਰ ਸਾਂਝੇ ਫਰੰਟ ਦਾ ਹਿੱਸਾ ਹੈ ਔਰ ਕੋਸ਼ਿਸ਼ ਹੈ ਹਿੱਸਾ ਰਵਾਂਗੇ, ਕਿਉਂਕਿ ਸਾਨੂੰ ਇਸ ਗੱਲ ਦਾ ਗਿਆਨ ਹੈ ਵੀ ਸਾਂਝੇ ਸੰਘਰਸ਼ਾਂ ਤੋਂ ਬਿਨਾਂ ਅੱਗੇ ਨਹੀਂ ਵਧਿਆ ਜਾਣਾ। ਅੱਜ ਵੀ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਘਰਸ਼ ਕਮੇਟੀ ਦੇ ਵੱਡੀ ਗਿਣਤੀ ਵਿੱਚ ਸਾਥੀ ਸ਼ਾਮਲ ਹੋਏ ਆ। ਉਹਦਾ ਕਾਰਨ ਇੱਕ ਹੈ ਕਿ ਸਾਡੇ ਅੱਗੇ ਬੁਢਾਪੇ ਦਾ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਹੈ ਬਈ ਹੁਣ ਤਾਂ ਜਿਹੜੇ ਸੱਠ ਸੱਤਰ ਹਜ਼ਾਰ ਤਨਖਾਹ ਲੈ ਰਹੇ ਨੇ, ਜਦੋਂ ਚਾਰ ਹਜ਼ਾਰ ਪੈਨਸ਼ਨ ਹੋ ਜਾਏਗੀ, ਪੰਜ ਹਜ਼ਾਰ ਪੈਨਸ਼ਨ ਹੋਏਗੀ, ਫੇਰ ਕਿਵੇਂ ਗੁਜ਼ਾਰਾ ਹੋਏਗਾ? ਸੋ ਇਹ ਵੱਡਾ ਪ੍ਰਸ਼ਨ ਹੈ। ਮੁਰਦਾਬਾਦ, ਮੁਰਦਾਬਾਦ! ਬਹਾਲ ਕਰੋ, ਬਹਾਲ ਕਰੋ!
ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਐਨਪੀਐਸ ਕਰਮਚਾਰੀਆਂ ਨੂੰ ਬੇਨਤੀ ਕਰਦਾ ਕਿ ਫਰੇਬੀ ਮੁੱਖ ਮੰਤਰੀ ਨਾਲ ਜਿਵੇਂ ਤੁਸੀਂ ਸੱਤਾ ਤੇ ਬਹਾਇਆ, ਇਹ ਯਾਦ ਰੱਖਣਾ ਮੁੱਖ ਮੰਤਰੀ ਜੀ, ਜਿਹੜੇ ਮੁਲਾਜ਼ਮ, ਪੈਨਸ਼ਨਰ, ਆਮ ਲੋਕਾਂ ਨੇ ਤੁਹਾਨੂੰ ਸੱਤਾ ਤੇ ਬਿਠਾਇਆ, ਉਹ ਸੱਤਾ ਤੋਂ ਲਾਹ ਵੀ ਸਕਦੇ ਆ। ਹੁਣ ਤੁਹਾਡੇ ਕੋਲ ਮੌਕਾ ਹੈ, ਚਾਰ ਜਿਮਨੀ, ਇੱਕ ਜਿਮਨੀ ਚੋਣ ਲਗਾ ਲਈ ਹੈ, ਚਾਰ ਜਿਮਨੀ ਚੋਣਾਂ ਆ ਰਹੀਆਂ ਨੇ। ਆ ਚੱਬੇਵਾਲ ਵਿੱਚ ਅਸੀਂ ਥਈਆ ਕੀਤਾ ਹੋਇਆ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਨੇ। ਮੈਂ ਸਾਂਝੇ ਫਰੰਟ ਨੂੰ ਵੀ ਕਹੂੰਗਾ ਇਹ ਜ਼ਰੂਰ ਪਾਸ ਕਰਨ। ਅਸੀਂ ਪਿੰਡ ਪਿੰਡ ਵਿੱਚ ਘੁੰਮਾਂਗੇ, ਮਸ਼ਾਲ ਮਾਰਚ ਕਰਾਂਗੇ, ਪਰ ਹੁਣ ਭੁੱਲ ਜਾਣ ਪੰਜਾਬ 'ਚ ਇਹਨਾਂ ਨੇ ਜਿੱਤਣਾ। ਸਾਡਾ ਇਸ ਗੱਲ ਦਾ ਦ੍ਰਿੜ ਸੰਕਲਪ ਹੈ। ਇੱਕ ਸਾਡੇ ਨਾਲ ਧੋਖੇ ਨਾਲ ਮੁੱਖ ਮੰਤਰੀ ਲੈ ਗਿਆ ਜਲੰਧਰ ਵੈਸਟ ਦੀ ਸੀਟ, ਪਰ ਹੁਣ ਜਿੱਥੇ ਵੀ ਸਾਡਾ ਐਨਪੀਐਸ ਕਰਮਚਾਰੀ ਬੈਠਾ, ਜਿੱਥੇ ਵੀ ਸਾਡਾ ਮੁਲਾਜ਼ਮ ਬੈਠਾ, ਜਿੱਥੇ ਵੀ ਸਾਡਾ ਪੈਨਸ਼ਨਰ ਬੈਠਾ, ਉਹਨੂੰ ਕਵਾਂਗੇ ਵੀ ਤੁਸੀਂ ਸਿਪਾਹੀ ਨਹੀਂ, ਤੁਸੀਂ ਲੀਡਰ ਬਣ ਕੇ ਪਿੰਡ ਦੇ ਵਿੱਚ ਵਿਚਰੋ, ਸ਼ਹਿਰ ਦੇ ਵਿੱਚ ਵਿਚਰੋ। ਅਸੀਂ ਨਵਾਂ ਇਤਿਹਾਸ ਪੰਜਾਬ ਵਿੱਚ ਲਿਖਣਾ। ਇਸ ਆਪ ਸਰਕਾਰ ਨੂੰ ਹੁਣ ਅਸੀਂ ਕਿਸੇ ਵੀ ਹਾਲ ਵਿੱਚ ਜਿੱਤਣ ਨਹੀਂ ਦੇਣਾ। ਇਹਨਾਂ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ।
ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਨਰਿੰਦਰ ਸਿੰਘ ਗੋਲੀ ਜੀ, ਉਹ ਲਾਗੇ ਆ ਜਾਣ। ਭਜਨ ਸਿੰਘ ਗਿੱਲ ਉਹਨਾਂ ਦੀ ਧਿਰ ਵੱਲੋਂ ਨੇ, ਉਹ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ। ਉਹਨਾਂ ਤੋਂ ਬਾਅਦ ਗੁਰਵੇਲ ਸਿੰਘ ਬੋਲਪੁਰੀਆ ਜੀ, ਉਹ ਤਿਆਰ ਰਹਿਣ ਏਕਤਾ ਮੰਚ ਵੱਲੋਂ।
ਮੰਚ ਤੇ ਬਿਰਾਜਮਾਨ ਪ੍ਰਧਾਨਗੀ ਮੰਡਲ, ਇਸ ਖੇਤਰ ਦੇ ਵੱਖ-ਵੱਖ ਇਲਾਕਿਆਂ ਤੋਂ ਆਏ ਹੋਏ ਮੁਲਾਜ਼ਮ, ਪੈਨਸ਼ਨਰ ਵੀਰੋ ਤੇ ਮਾਤਰੀ ਸ਼ਕਤੀ, ਅੱਜ ਜਿਵੇਂ ਕਹਿ ਲਈਦਾ ਨਾ, ਅਖੀਰ ਹੋ ਜਾਏ ਤੇ ਫਿਰ ਜ਼ੋਰਦਾਰ ਆਵਾਜ਼ ਦੇ ਨਾਲ ਉੱਠਣਾ ਪੈਂਦਾ ਹੈ। ਇਸ ਸਰਕਾਰ ਦੇ ਲਾਰਿਆਂ ਲੱਪਿਆਂ ਨਾਲ ਢਾਈ ਸਾਲ ਲੰਘ ਗਏ। ਦੋਸਤੋ, ਜ਼ਰਾ ਪੂਰੀ ਸ਼ਿੱਦਤ ਨਾਲ ਸੋਚੋ, ਧਿਆਨ ਮਾਰੋ। ਇਹ ਸਰਕਾਰ, ਚਾਹੇ ਪੰਜਾਬ ਦੀ ਸਰਕਾਰ, ਚਾਹੇ ਸੈਂਟਰ ਦੀ ਸਰਕਾਰ ਹੈ, ਖਾਸਾ ਇੱਕ ਹੈ। ਸਾਨੂੰ ਭੁਲੇਖਾ ਕਈ ਵਾਰੀ ਹੋ ਜਾਂਦਾ ਹੈ ਕਿ ਸ਼ਾਇਦ ਇਹ ਉਹਨਾਂ ਨੂੰ ਚੰਗਾ।